ਪਿੰਡ ਕੰਗ ਵਿਖੇ ਬੀਤੀ ਰਾਤ ਚੋਰਾਂ ਨੇ ਸੰਨ ਲਗਾ ਕੇ ਤੀਹ ਤੋਲੇ ਸੋਨਾ ਅਤੇ ਢਾਈ ਲੱਖ ਰੁਪਏ ਚੋਰੀ ਕਰ ਲਿਆ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਜਿੰਦਰ ਸਿੰਘ, ਸੁਖਚੈਨ ਸਿੰਘ ਦੋਵੇਂ ਪੁੱਤਰ ਇਕਬਾਲ ਸਿੰਘ ਵਾਸੀ ਪਿੰਡ ਕੰਗ ਨੇ ਦੱਸਿਆ ਹੈ ਕਿ ਉਹ ਦੋਵੇਂ ਭਰਾ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਗਏ ਸਨ ਅਤੇ ਬਾਕੀ ਪਰਿਵਾਰ ਕੁਝ ਘਰ ਦੇ ਵਿਹੜੇ ਵਿੱਚ ਸੁੱਤਾ ਸੀ ਅਤੇ ਕੁਝ ਮਕਾਨ ਦੀ ਛੱਤ ਤੇ ਸੁੱਤਾ ਸੀ। ਮੌਕਾ ਦੇਖ ਕੇ ਅਣਪਛਾਤੇ ਚੋਰਾਂ ਨੇ ਉਹਨਾਂ ਦੇ ਇੱਕ ਕਮਰੇ ਦੀ ਕੰਧ ਨੂੰ ਖੇਤਾਂ ਵਾਲੀ ਸਾਈਡ ਤੋਂ ਸੰਨ ਲਗਾ ਕੇ ਘਰ ਅੰਦਰ ਦਾਖਲ ਹੋ ਗਏ ਅਤੇ ਬੇਖੌਫ ਹੋ ਕੇ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰਿਵਾਰ ਨੂੰ ਘਟਨਾ ਸੰਬੰਧੀ ਸਵੇਰੇ ਤਿੰਨ ਵਜੇ ਦੇ ਕਰੀਬ ਪਤਾ ਲੱਗਾ। ਜਦੋਂ ਪਰਿਵਾਰ ਦੇ ਇੱਕ ਮੈਂਬਰ ਦੀ ਜਾਗ ਖੁੱਲੀ ਤਾਂ ਦੇਖਿਆ ਕਿ ਘਰ ਵਿੱਚ ਮੌਜੂਦ ਅਲਮਾਰੀਆਂ ਅਤੇ ਟਰੰਕਾਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਸਮਾਨ ਖਿਲਰਿਆ ਪਿਆ ਸੀ। ਘਟਨਾ ਦਾ ਪਤਾ ਲੱਗਣ ਤੇ ਪਰਿਵਾਰ ਵੱਲੋਂ ਤੁਰੰਤ ਚੌਂਕੀ ਕੰਗ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁੱਜੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਮੌਕਾ ਦੇਖ ਲਿਆ, ਪੀੜਿਤ ਪਰਿਵਾਰ ਦਾ ਵੀਹ ਤੋਲੇ ਸੋਨਾ ਅਤੇ ਢਾਈ ਲੱਖ ਨਕਦੀ ਚੋਰੀ ਹੋਈ ਹੈ। ਸਾਡੇ ਵੱਲੋਂ ਡੌਗ ਸਕੁਆਡ ਅਤੇ ਫਿੰਗਰਪ੍ਰਿੰਟ ਵੇਖਣ ਵਾਲੀ ਟੀਮ ਨੂੰ ਬੁਲਾਇਆ ਗਿਆ ਹੈ। ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਜਲਦ ਚੋਰਾਂ ਨੂੰ ਕਾਬੂ ਕਰ ਲਿੱਤਾ ਜਾਏਗਾ।
ਇਹ ਪੁੱਤ ਮੁੰਡੇ ਦੋਵੇਂ ਡਿਊਟੀਆਂ ਤੇ, ਅਸੀਂ ਨੌ ਸੱਸ ਘਰ ਸਾਂ ਤਿੰਨੇ, ਤੇ ਦੋ ਇੱਕ ਮੇਰੀ ਨੂੰਹ ਬੇਟੇ ਲੈ ਕੇ ਥੱਲੇ ਸੁੱਤੀ ਆ, ਮੈਂ ਉੱਤੇ ਸੁੱਤੀ ਦੋ ਪੋਤਰੇ ਲੈ ਕੇ ਇੱਕ ਨੂੰਹ ਨੂੰ।
ਹਾਂਜੀ। ਅੱਛਾ ਜੀ।
ਤੇ ਸਾਨੂੰ ਕੁੱਤੀ ਸਾਡੀ ਨੂੰ ਕੁਛ ਪਾ ਗਏ ਆ। ਕੁੱਤੀ ਸਾਡੀ ਵਿਚਾਰੀ ਰੋਲਣ ਡਈ ਸਵੇਰ ਦੀ, ਉੱਠਣ ਨਹੀਂ ਡਈ। ਤੇ ਸਾਨੂੰ ਪਤਾ ਪੌਣੇ ਇਹ ਬਾਰਾਂ ਵਜੇ ਮੁੰਡਾ ਅੰਦਰ ਗਿਆ, ਉਦੋਂ ਕੁਛ ਨਹੀਂ ਸਾਡੇ ਅੰਦਰ ਹੈਗਾ। ਅੰਦਰੋਂ ਕੰਬਲ ਲਿਆਇਆ ਨਿੱਕਾ ਬੇਟਾ ਉੱਠ ਕੇ ਪੋਤਰਾ ਮੇਰਾ। ਮੁੜ ਕੇ ਬਾਰਾਂ ਵਜੇ ਤੋਂ ਬਾਅਦ ਮੈਂ ਇੱਕ ਵਜੇ ਉੱਠੀ ਆ। ਮੈਂ ਘਰੇ ਘਰੇ ਵੀ ਵੇਖਿਆ ਵਾ, ਹੋ ਸਕਦਾ ਮੇਰੀ ਨਿਗਾਹ ਨਹੀਂ ਇੰਨੀ, ਮੈਨੂੰ ਨਾ ਪਤਾ ਲੱਗਾ ਹੋਵੇ, ਸਾਡੇ ਅੰਦਰ ਹੀ ਵੜੇ ਹੋਣ। ਜਦੋਂ ਪੌਣੇ ਕੁ ਤਿੰਨ ਵਜੇ ਤੱਕ ਤਕਰੀਬਨ ਟਾਈਮ ਸੀ, ਵਹੁਟੀ ਉੱਠੀ, ਇਸ਼ਨਾਨ ਕਰਕੇ ਤੇ ਇਹਨੇ ਪਾਠ ਕਰਦੀ ਆ। ਇਹ ਸਵੇਰੇ ਉਤਰੀ ਥੱਲੇ, ਇਹਨੇ ਉੱਠ ਕੇ ਵੇਖਿਆ ਬੂਹਾ ਖੁੱਲ੍ਹਾ ਅਲਮਾਰੀ ਦਾ ਆਪਦੀ ਦਾ। ਇਹਨੇ ਕੁੜੀ ਨੂੰ ਆਖਿਆ, ਕੁੜੀਏ ਤੂੰ ਬੂਹਾ ਖੋਲ੍ਹਿਆ? ਬੇਟੀ ਨੂੰ ਪੁੱਛਿਆ, ਇਹ ਬੇਟੀ ਆਂਦੀ ਨਹੀਂ ਮੰਮਾ ਮੈਂ ਨਹੀਂ ਖੋਲ੍ਹਿਆ। ਮੁੜ ਕੇ ਉੱਤੇ ਚਲੇ ਗਈ। ਮੈਂ ਇਹਨੇ ਥੱਲੇ ਚੀਕਾਂ ਮਾਰਤੀਆਂ, ਆਂਦੀ ਰੋਣ ਲੱਗ ਪਈ, ਹਾਏ ਮੰਮੀ ਜੀ ਆਪਣੀ ਚੋਰੀ ਹੋ ਗਈ। ਇਹਨੇ ਅੰਦਰ ਨੂੰ ਵੇਖਿਆ, ਮੈਂ ਭੱਜ ਕੇ ਥੱਲੇ ਆਈ, ਮੈਂ ਚੀਕਾਂ ਮਾਰਦੀ, ਇਹਨੂੰ ਬੱਤੀ ਪੈ ਗਈ ਆ। ਉਤਰੇ ਚਾਹ ਧਰਦੀ, ਮੈਂ ਸਹਿਜ ਨਾਲ ਉੱਠਦੀ ਆ, ਜਾਂ ਹੀ ਕੁੱਤੀ ਵੇਖੀ, ਕੁੱਤੀ ਵੀ ਸਾਡੀ ਬੇਹੋਸ਼ ਹੋਈ ਪਈ ਆ। ਤੇ ਇਹ ਫੇਰ ਅਸੀਂ ਮੁੰਡਿਆਂ ਨੂੰ ਫੋਨ ਕੀਤਾ, ਮੁੰਡਾ ਤਿੰਨ ਵਜੇ ਇੱਕ ਘਰ, ਚਾਰ ਵਜੇ ਪੰਜ ਵਜੇ ਆਇਆ, ਇੱਕ ਅੱਠ ਨੌ ਵਜੇ ਘਰ ਆਇਆ। ਤੇ ਇਸ ਤਰ੍ਹਾਂ ਭੈਣ ਭਰਾ ਸਾਰੇ ਆ ਗਏ। ਸਾਨੂੰ ਕੋਈ ਨੁਕਸਾਨ ਸਾਡਾ ਢਾਈ ਲੱਖ ਰੁਪਈਆ ਸੀ ਤੇ ਹੋਰ ਸੋਨਾ ਸੀਗਾ ਅਠਾਰਾਂ ਉੱਨੀ ਤੋਲੇ।
ਕਿੰਨਾ ਕੁ ਮਾਤਾ ਜੀ ਨੁਕਸਾਨ ਹੋ ਗਿਆ ਤੁਹਾਡਾ?
ਮੰਗ ਕੀ ਕਰਦੇ ਤੁਸੀਂ ਹੁਣ ਸਰਕਾਰ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਅਸੀਂ ਮੰਗ ਪੁੱਤ ਇਹੋ ਕਰਦੇ ਹਾਂ ਵੀ ਇਨਸਾਫੀ ਹੋਣੀ ਚਾਹੀਦੀ ਆ, ਇਹਨਾਂ ਚੋਰਾਂ ਨੂੰ ਫੜਨਾ ਚਾਹੀਦਾ। ਇੰਨੀ ਵਾਰੀ ਚੋਰ ਫੜਦੇ ਆ ਤੇ ਫੇਰ ਛਡਾ ਦਿੰਦੇ, ਛੱਡ ਦਿੰਦੇ ਆ। ਇਹ ਗੌਰਮੈਂਟ ਹੀ ਜੋ ਕੁਛ ਕਰਾਉਣ ਡਈ ਕਰਾਉਣ ਡਈ ਆ।
ਹਰਜਿੰਦਰ ਸਿੰਘ ਜੀ, ਛੋਟਾ ਨਾਂ ਹੀਰਾ ਸਿੰਘ।
ਕੀ ਕਹੋਗੇ, ਤੁਹਾਡੇ ਘਰ ਜਿਹੜੀ ਚੋਰੀ ਦੀ ਵਾਰਦਾਤ ਹੋਈ, ਤੁਸੀਂ ਕਿੱਥੇ ਸੀ ਉਸ ਟਾਈਮ?
ਉਸ ਟਾਈਮ ਜੀ ਮੈਂ ਦਰਬਾਰ ਸਾਹਿਬ 'ਚ ਡਿਊਟੀ ਕਰ ਰਿਹਾ ਸੀ। ਦੋ ਦਿਨ ਤੋਂ ਮੈਂ ਘਰ ਨਹੀਂ ਹੈਗਾ ਜੀ ਅਤੇ ਘਰੋਂ ਚੋਰਾਂ ਨੇ ਮਗਰੋਂ ਕੰਧ ਪਾੜ ਕੇ ਢਾਈ ਲੱਖ ਰੁਪਈਆ ਅਤੇ ਵੀਹ ਤੋਲੇ ਸੋਨਾ ਲੈ ਗਏ ਆ ਜੀ।
ਤੇ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈਗਾ, ਕਿਸੇ ਤੇ ਆਂਢੀ ਗੁਆਂਢੀ ਤੇ ਜਾਂ ਪਿੰਡ ਦੇ ਬੰਦੇ ਤੇ?
ਨਹੀਂ, ਆਂਢੀ ਗੁਆਂਢੀ ਕਿਸੇ 'ਤੇ ਸ਼ੱਕ ਨਹੀਂ ਹੈਗਾ ਜੀ। ਹਾਂਜੀ।
ਤੇ ਪੁਲਿਸ ਨੂੰ ਇਹਦੇ ਸੰਬੰਧੀ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਕੀਤੀ ਸ਼ਿਕਾਇਤ ਜੀ, ਪੁਲਿਸ ਆਈ ਹੋਈ ਆ ਅਤੇ ਡਏ ਆ ਆਪਣੀ ਕਾਰਵਾਈ ਕਰਨ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਮੰਗਦੇ ਹਾਂ, ਸਾਡਾ ਇਨਸਾਫ ਹੋਣਾ ਚਾਹੀਦਾ ਪੁਲਿਸ ਕੋਲ।
ਆਪਾਂ ਗੱਲ ਕਰ ਲੈਂਦੇ ਹਾਂ, ਤੁਹਾਡੇ ਇਲਾਕੇ 'ਚ ਅੱਗੇ ਵੀ ਬਹੁਤ ਸਾਰੀਆਂ ਚੋਰੀਆਂ ਹੋਈਆਂ ਵਾ। ਕੰਗੀ ਜਿਹੜਾ ਤੁਹਾਡਾ ਅੱਡਾ ਕੰਗ ਆ, ਇੱਥੇ ਦੁਕਾਨਾਂ ਵੀ ਟੁੱਟੀਆਂ ਪਿੱਛੇ ਜੇ ਕਾਫੀ। ਤੇ ਕੀ ਸਰਕਾਰ ਨੂੰ ਕੀ ਮੰਗ ਕਰਨੀ ਚਾਹੁੰਦੇ ਜੇ ਵੀ ਕਿਉਂ ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ?
ਸਰਕਾਰ ਕੋਲ ਇਹੋ ਮੰਗ ਆ ਜੀ, ਇਹਨਾਂ ਜੋ ਵੀ ਅਮਲੀ ਚੋਰ ਬੰਦੇ ਆ, ਸਾਰਿਆਂ ਨੂੰ ਫੜਨਾ ਚਾਹੀਦਾ। ਕਿਸੇ 'ਤੇ ਕੋਈ ਕਾਰਵਾਈ ਨਹੀਂ ਅੱਜ ਤੱਕ ਹੋਈ, ਕੋਈ ਵੀ ਨਹੀਂ ਬੰਦਾ ਨਾ ਗ੍ਰਿਫਤਾਰ ਕੀਤਾ ਅਜੇ ਤੱਕ, ਉੱਦਾਂ ਤੁਰੇ ਫਿਰਦੇ।
ਮੇਰਾ ਸੁਖਚੈਨ ਸਿੰਘ, ਛੋਟਾ ਨਾਂ ਚਾਈਨਾ, ਪਿੰਡ ਕੰਗ ਹੈ ਵੀਰ ਜੀ।
ਕਿਹੜਾ ਪਿੰਡ ਦਾ? ਜੀ, ਤੁਹਾਡੇ ਘਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਹੋਇਆ ਤੇ ਕੀ ਤੁਸੀਂ ਕਿੱਥੇ ਘਰੇ ਸੀ?
ਨਹੀਂ ਵੀਰ ਜੀ, ਮੈਂ ਸਿਕਿਉਰਿਟੀ ਗਾਰਡ ਡਿਊਟੀ ਕਰਦਾ ਗੋਲਵਾੜ, ਫਿਰ ਮੈਂ ਡਿਊਟੀ 'ਤੇ ਹਾਂ ਅਤੇ ਬੱਚੇ ਘਰੇ ਸੀ। ਕੁਝ ਬੱਚੇ ਥੱਲੇ ਸੁੱਤੇ ਕੋਠੇ 'ਤੇ, ਕੋਈ ਕੋਠੇ ਦੇ ਉੱਪਰ ਸੁੱਤੇ ਸੀ ਅਤੇ ਚੋਰਾਂ ਨੇ ਮਗਰੋਂ ਕੰਧ ਪਾੜ ਕੇ ਵੀਹ ਤੋਲੇ ਸੋਨਾ ਅਤੇ ਢਾਈ ਲੱਖ ਨਕਦੀ ਕੱਢ ਕੇ ਲੈ ਗਏ ਜੀ। ਤਿੰਨਾਂ ਕਮਰਿਆਂ ਦੇ ਵਿੱਚ ਉਹਨਾਂ ਅਲਮਾਰੀਆਂ ਭੰਨੀਆਂ, ਪੇਟੀ ਭੰਨੀ ਅਤੇ ਸਾਰਾ ਕੁਝ ਲੈ ਗਏ ਕੱਢ ਕੇ ਜੀ।
ਕਾਗਜ਼ ਗੁਰਦੁਆਰੇ ਦੇ ਵੀ ਲੈ।
ਅਤੇ
ਪੁਲਿਸ ਨੂੰ ਕੀਤੀ ਤੁਸੀਂ ਇਤਲਾਹ ਦੇ ਸੰਬੰਧੀ?
ਹਾਂਜੀ, ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਆਈ ਹੋਈ, ਕਾਰਵਾਈ ਹੋਰ ਕਰ ਰਹੇ ਜੀ ਆਪਣੇ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਜੋ ਸਾਡਾ ਗਿਆ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਇੰਚਾਰਜ ਸਾਹਿਬ, ਆਹ ਕੰਗੀ ਜਿਹੜੀ ਚੋਰੀ ਹੋਈ ਆ, ਕ- ਕਿੰਨਾ ਕਿੰਨਾ ਦਾ ਨੁਕਸਾਨ ਹੋਇਆ ਘਰ ਵਾਲਿਆਂ ਦਾ?
ਇਹਨਾਂ ਦਾ ਜੀ ਬਾਈ ਤੋਲੇ ਸੋਨਾ ਜੀ ਤੇ ਢਾਈ ਕੁ ਲੱਖ ਰੁਪਈਆ ਮਹਾਰਾਜ ਲੈ ਗਏ ਆ।
ਤੇ ਤੁਸੀਂ ਆਣ ਕੇ ਮੌਕਾ ਵੇਖਿਆ ਵਾ ਤੇ ਕੀ ਤੁਸੀਂ ਮੌਕੇ ਤੇ ਪਾਇਆ ਵਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਮੌਕੇ ਤੇ ਸੰਧ ਲੱਗੀ ਆ ਜੀ ਤੇ ਡੌਗ ਸਕੁਆਡ ਮੰਗਾ ਲਏ ਅਸੀਂ ਜੀ, ਉਹ ਆ ਰਿਹਾ ਜੀ, ਤਫਤੀਸ਼ ਚਾਲੂ ਹੈ ਜੀ। ਫਿੰਗਰਪ੍ਰਿੰਟ ਵਾਲੀ ਵੀ ਟੀਮ ਸਾਡੀ ਆ ਰਹੀ ਹੈ। ਜਿੱਥੇ ਵੀ ਸ਼ੱਕ ਹੋਇਆ ਮਹਾਰਾਜ ਨੂੰ ਚੁੱਕ ਕੇ ਅਸੀਂ ਅਗਲੀ ਕਾਰਵਾਈ ਕਰ ਦਿਆਂਗੇ ਜੀ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਚੋਰ ਉਹ ਫੜੇ ਜਾਣਗੇ?
ਬਿਲਕੁਲ ਫੜੇ ਜਾਣਗੇ ਜੀ, ਨਾਲ ਹੀ ਕਰਕੇ।